ਦੀ ਕਰ ਲੈ ਸੇਵਾ, ਹਉਮੈ ਨੂੰ ਮਾਰ ਕੇ ਕਰ ਲੈ ਸੇਵਾ।
ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ।
ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ, ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ।
ਹਉਮੈ ਨੂੰ ਮਾਰ ਕੇ ਜੀ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ।
ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ।
ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ।
ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ, ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ।
ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ। ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ।
ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ, ਸਤਿਗੁਰ ਦੀ ਕਰ ਲੈ ਸੇਵਾ।
ਹਉਮੈ ਨੂੰ ਮਾਰ ਕੇ ਗੁਰਾਂ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰੀਏ ਸੇਵਾ।
ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ।
ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ। ਹਉਮੈ ਨੂੰ ਮਾਰ ਕੇ ਸਤਿਗੁਰ ਦੀ ਕਰ ਲੈ ਸੇਵਾ।
ਮਹਾਰਾਜ ਸੱਚੇ ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਵਿੱਚ ਸੇਵਾ ਬਖਸ਼ਿਸ਼ ਕਰੋ। ਸਤਿਗੁਰੂ ਕਹਿੰਦੇ ਸੇਵਾ ਕਰਨੀ ਹੈ? ਕਹਿੰਦੇ ਹਾਂ ਮਹਾਰਾਜ। ਮਹਾਰਾਜ ਕਹਿੰਦੇ ਜਾਓ ਲੰਗਰਾਂ ਦੇ ਵਿੱਚ ਜਾ ਕੇ ਗੁਰੂ ਨਾਨਕ ਦੇ ਲੰਗਰ ਦੀ ਸੇਵਾ ਕਰੋ। ਐਸੀ ਪ੍ਰੀਤ ਬਣੀ, ਐਸਾ ਪਿਆਰ ਬਣਿਆ, 60 ਸਾਲਾਂ ਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਲੰਗਰ ਦੀ ਸੇਵਾ ਸਾਂਭ ਲਈ। ਹੁਣ ਇੱਥੇ ਆਪਾਂ ਚੰਗੇ ਭਲੇ ਹੁੰਨੇ ਆ, ਆਈ ਦਾ ਪ੍ਰਸਾਦਾ ਪਾਣੀ ਛਕ ਲਈਦਾ ਤੇ ਆਰਾਮ ਨਾਲ ਮੁੜ ਜਾਂਦੇ ਆ। ਜਦੋਂ ਸੇਵਾ ਕਰਨ ਦੀ ਵਾਰੀ ਆਉਂਦੇ ਆ, ਫਿਰ ਕਹਿੰਦੇ ਆ ਜੇ ਸੇਵਾ ਹੀ ਕਰਨੀ ਹੋਵੇ ਫਿਰ ਹੋਰ ਕਿਤੇ ਕਰ ਲਾਂਗੇ, ਇੱਥੇ ਕਿਉਂ ਕਰਾਂਗੇ? ਜਿਹੜਾ ਮਨੁੱਖ ਸੇਵਾ ਤੋਂ ਚੱਲਦਾ ਉਹ ਸਤਿਗੁਰ ਤੋਂ ਵੀ ਚੱਲਦਾ। ਉਹਨੂੰ ਕੁਛ ਵੀ ਪ੍ਰਾਪਤ ਨਹੀਂ ਹੋਣ ਲੱਗਿਆ, ਕਿਉਂਕਿ ਸੇਵਾ ਵਿੱਚ ਹੀ ਸਾਰਾ ਕੁਝ ਮਹਾਰਾਜ ਨੇ ਬਖਸ਼ਿਸ਼ ਕਰਨਾ। ਮਹਾਰਾਜ ਕਹਿੰਦੇ ਜਿਹੜੇ ਸੇਵਾ ਕਰਨਗੇ ਉਹਨਾਂ ਨੂੰ ਮਿਲਣਾ ਹੀ ਸਭ ਕੁਝ ਸੇਵਾ ਵਿੱਚੋਂ ਆ। ਵੱਡੇ ਵੱਡਿਆਂ ਨੇ ਇੱਥੇ ਜਿਨ੍ਹਾਂ ਨੂੰ ਗੁਰਤਾ ਗੱਦੀਆਂ ਮਿਲੀਆਂ ਨੇ ਗੁਰੂ ਨਾਨਕ ਦੇ ਘਰ ਦੀਆਂ, ਉਹਨਾਂ ਨੂੰ ਸੇਵਾ ਲੈਣੇ ਮਿਲੀਆਂ ਨੇ। ਆਖੋ ਸਤਿਨਾਮ।
ਜਿਹਨੇ ਆਪ ਗਵਾਇਆ ਤਾਂ ਕੁਛ ਪਾਇਆ। ਕਹਿੰਦੇ ਜਿਹਨੇ ਆਪਣਾ ਆਪ ਗਵਾ ਲਿਆ ਉਹਨੂੰ ਫਿਰ ਗੁਰੂ ਨਾਨਕ ਦੇ ਘਰ ਵਿੱਚੋਂ ਕੁਛ ਪ੍ਰਾਪਤ ਹੁੰਦਾ ਹੈ। ਤੇ ਫਿਰ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਕਦੇ ਲੰਗਰਾਂ ਵਿੱਚ ਬਰਤਨ ਮਾਂਜਦੇ ਨੇ, ਕਦੇ ਲੰਗਰਾਂ ਵਿੱਚ ਝਾੜੂ ਦਿੰਦੇ ਨੇ, ਕਦੇ ਸੰਗਤਾਂ ਨੂੰ ਪ੍ਰਸ਼ਾਦਾ ਛਕਾਉਂਦੇ ਨੇ। ਜਦੋਂ ਸ਼ਾਮ ਦੇ ਸਮੇਂ ਵਿਹਲੇ ਹੋ ਜਾਂਦੇ ਨੇ, ਫ੍ਰੀ ਹੋ ਜਾਂਦੇ ਨੇ, ਫਿਰ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਝਾੜੂ ਲਾਉਣਾ, ਫਿਰ ਗੁਰੂ ਨਾਨਕ ਦੀਆਂ ਸੰਗਤਾਂ ਦੇ ਜੋੜੇ ਸਾਫ਼ ਕਰਨੇ, ਫਿਰ ਬਹਿ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਬਾਣੀ ਸਰਵਣ ਕਰਨੀ। ਫਿਰ ਜਦੋਂ ਸ਼ਾਮ ਦਾ ਸਮਾਂ ਹੋਣਾ, ਫਿਰ ਗੁਰੂ ਨਾਨਕ ਦੀਆਂ ਸੰਗਤਾਂ ਨੂੰ ਲੰਗਰ ਛਕਾਉਣਾ। ਇੰਨਾ ਕੁਝ ਕਰਕੇ ਫਿਰ ਕਿਤੇ ਪ੍ਰਸ਼ਾਦਾ ਛਕਦੇ ਸੀ। ਆਖੋ ਸਤਿਨਾਮ।
ਸ੍ਰੀ ਵਾਹਿਗੁਰੂ।
ਫਿਰ ਆਪਣੇ ਆਪ ਨੂੰ ਕਹਿਣਾ ਵੀ ਥੋੜ੍ਹਾ ਜਿਹਾ ਪ੍ਰਸ਼ਾਦਾ ਭੋਜਨ ਪਾਣੀ ਗੁਰੂ ਨਾਨਕ ਦੇ ਲੰਗਰਾਂ ਵਿੱਚੋਂ ਛਕ ਕੇ ਫਿਰ ਰਾਤ ਦੇ ਸਮੇਂ ਸਿਰ ਤੇ ਗਾਗਰ ਰੱਖ ਲੈਣੀ, ਫਿਰ ਗਾਗਰ ਪਾਣੀ ਦੀ ਭਰ ਕੇ ਲਿਆ ਕੇ ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਹਿਬ ਗੁਰੂ ਅੰਗਦ ਦੇਵ ਮਹਾਰਾਜ ਦਾ ਇਸ਼ਨਾਨ ਕਰਾਉਣਾ। ਫਿਰ ਗਾਗਰ ਢੋਂਦਿਆਂ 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 1 ਸਾਲ ਲੰਘ ਗਿਆ, 2 ਸਾਲ ਲੰਘ ਗਏ, 3 ਸਾਲ ਲੰਘ ਗਏ, ਕਰਦਿਆਂ ਕਰਦਿਆਂ ਮਹਾਰਾਜ ਨੂੰ 12 ਸਾਲ ਲੱਗ ਗਏ। ਅੱਜ 12 ਸਾਲਾਂ ਬਾਅਦ ਪਰਖ ਦੀ ਘੜੀ ਆਈ। ਸਤਿਗੁਰੂ ਨੇ ਪਰਖ ਕੇ ਦੇਖਿਆ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੈ ਨਾ ਕੋਏ, ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਕਹਿੰਦੇ ਜਿਹੜਾ ਮਰ ਕੇ ਜਿਉਂਦਾ ਹੈ ਉਹਨੂੰ ਇੱਕ ਕਸਵੱਟੀ ਵਿੱਚੋਂ ਪਾਸ ਹੋਣਾ ਪੈਂਦਾ ਹੈ। ਸਤਿਗੁਰਾਂ ਨੇ ਐਸੀ ਪ੍ਰੀਖਿਆ ਪਾਈ, ਐਸਾ ਸਮਾਂ ਆ ਗਿਆ ਰਾਤ ਦੇ ਸਮੇਂ ਬਰਸਾਤ ਹੋਣ ਲੱਗ ਗਈ, ਬੜੇ ਜ਼ੋਰਾਂ ਨਾਲ ਬਰਸਾਤ ਹੁੰਦੀ ਹੈ। ਸਰੀਰ ਸਿਆਣਾ, 72 ਸਾਲਾਂ ਦੀ ਉਮਰ ਹੋ ਗਈ, 60 ਸਾਲਾਂ ਵਿੱਚ ਆਏ ਸੀ, ਅੱਜ 12 ਸਾਲ ਹੋ ਗਏ ਗੁਰੂ ਦੀ ਸੇਵਾ ਕਰਦੇ ਆ। ਅੱਜ ਰਾਤ ਦੇ ਸਮੇਂ ਉੱਠ ਕੇ ਇਸ਼ਨਾਨ ਕੀਤਾ ਔਰ ਗਾਗਰ ਲਈ, ਗਾਗਰ ਲੈ ਕੇ ਗੁਰੂ ਸਾਹਿਬ ਵੱਲ ਮੁਖ ਕਰ ਲੈਣਾ ਤੇ ਮੁਖ ਕਰਕੇ ਸਤਿਗੁਰਾਂ ਵੱਲ ਨੂੰ ਮੁਖ ਕਰਕੇ ਪੁੱਠੇ ਪੈਰੀ ਤੁਰੇ ਜਾਣਾ, ਕਿਤੇ ਗੁਰੂ ਵੱਲ ਮੇਰੀ ਪਿੱਠ ਨਾ ਹੋ ਜਾਏ। ਇੱਥੇ ਆਪਾਂ ਸੋਚਦੇ ਹੀ ਨਹੀਂ, ਕਦੇ ਸਾਡੇ ਗੁਰੂ ਵੱਲ ਪੈਰ ਹੋ ਜਾਂਦੇ ਨੇ, ਕਦੇ ਸਾਡੀ ਪਿੱਠ ਹੋ ਜਾਂਦੀ ਹੈ, ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਅਸੀਂ ਗੁਰੂ ਵੱਲ ਪਿੱਠ ਕਰੀ ਖੜੇ ਹਾਂ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਕੱਲੀ ਕੱਲੀ ਗੱਲ ਦਾ ਖਿਆਲ ਰੱਖਿਆ ਵੀ ਕਿਤੇ ਗੁਰੂ ਵੱਲ ਪਿੱਠ ਨਾ ਹੋ ਜਾਏ। ਤੇ ਆਪਾਂ ਇੱਥੇ ਗੱਲਾਂ ਵੀ ਮਾਰਦੇ ਰਹਿੰਦੇ ਹਾਂ, ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਗੁਰੂ ਪਾਤਸ਼ਾਹ ਬੈਠੇ ਨੇ ਸਾਡੇ ਸਾਹਮਣੇ, ਅਸੀਂ ਗੱਲਾਂ ਕਰਦੇ ਹਾਂ ਗੁਰੂ ਦੇ ਚਰਨਾਂ ਵਿੱਚ। ਜੇ ਮਹਾਰਾਜ ਕੁਝ ਕਹਿੰਦੇ ਨਹੀਂ ਤੇ ਆਪਾਂ ਕਹਿੰਦੇ ਵੀ ਆਪਾਂ ਨੂੰ ਕਿਹੜਾ ਕੋਈ ਦੇਖਦਾ, ਕਰੀ ਚੱਲੋ, ਇੱਥੇ ਕਿਹੜਾ ਕਿਸੇ ਨੇ ਦੇਖਣਾ।
ਪਰ ਸਤਿਗੁਰੂ ਤਾਂ ਦੇਖਦੇ ਨੇ ਨਾ, ਸਤਿਗੁਰੂ ਸਭਨਾਂ ਨੂੰ ਦੇਖਦਾ, ਜਿੱਤਾ ਜਗਤ ਸੰਸਾਰ। ਡਿਠੇ ਮੁਕਤ ਨਾ ਹੋਵੀ, ਜਿਚਰ ਸ਼ਬਦ ਨਾ ਕਰੇ ਵਿਚਾਰ। ਮਹਾਰਾਜ ਤਾਂ ਵੇਖਦੇ ਵੀ ਨੇ, ਸੁਣਦੇ ਵੀ ਨੇ, ਸਭ ਕੁਝ ਕਰਦੇ ਨੇ, ਪਰ ਮਹਾਰਾਜ ਕਹਿੰਦੇ ਕਰ ਲੈ ਮਨ ਮਰਜ਼ੀ, ਜਿੱਦਣ ਸਾਡੀ ਮਾਰ ਪਈ ਫਿਰ ਝੱਲੀ ਨਹੀਂ ਜਾਣੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਯਾਦ ਰੱਖੀ, ਜਿੱਦਣ ਅਸੀਂ ਮਾਰ ਮਾਰੀ ਫਿਰ ਝੱਲੀ ਨਹੀਂ ਜਾਏਗੀ। ਹਜੇ ਕੁਝ ਕਹਿੰਦੇ ਨਹੀਂ ਅਸੀਂ, ਮਹਾਰਾਜ ਕਹਿੰਦੇ ਆ, ਕੋਈ ਗੱਲ ਨਹੀਂ, ਬਚਪਨ ਹੈ, ਨਿਆਣੇ ਨੇ। ਮਹਾਰਾਜ ਕਹਿੰਦੇ ਇਹਨਾਂ ਨੂੰ ਪਤਾ ਨਹੀਂ, ਮਹਾਰਾਜ ਬਖਸ਼ ਦਿੰਦੇ ਨੇ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਸਾਡੇ ਬੱਚੇ ਨੇ, ਅਕਲ ਨਹੀਂ ਹੈ ਇਹਨਾਂ ਨੂੰ, ਸਮਝ ਨਹੀਂ ਹੈ ਇਹਨਾਂ ਨੂੰ, ਸੋਝੀ ਨਹੀਂ ਹੈ, ਬਖਸ਼ ਦਿੰਦੇ ਨੇ। ਪਰ ਮਹਾਰਾਜ ਕਹਿੰਦੇ ਜਿਹੜਾ ਕਰੀ ਜਾਵੇ ਕਰੀ ਜਾਵੇ ਗਲਤੀਆਂ, ਫਿਰ ਸਜ਼ਾ ਤਾਂ ਮਿਲਦੀ ਹੈ, ਇੱਕ ਨਾ ਇੱਕ ਦਿਨ ਤਾਂ ਫਿਰ ਭਾਰ ਪੈਣਾ ਹੀ ਹੈ ਨਾ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਮਹਾਰਾਜ ਵੱਲ ਮੁਖ ਕਰ ਲੈਣਾ ਤੇ ਪਿਛਾਂਹ ਤੁਰੇ ਜਾਣਾ ਪਿੱਠ ਕਰਕੇ। ਤੁਰਿਆਂ ਜਾਂਦਿਆਂ ਜਾਂਦਿਆਂ ਜਿੱਥੇ ਜਾ ਕੇ ਪੈਰ ਨੂੰ ਠੇਡਾ ਵੱਜ ਜਾਣਾ, ਉੱਥੇ ਜਾ ਕੇ ਮੱਥਾ ਟੇਕ ਕੇ ਗੁਰੂ ਤੋਂ ਭੁੱਲ ਚੁੱਕ ਦੀ ਖਿਮਾ ਮੰਗਣੀ, ਫੇਰ ਗਾਗਰ ਭਰਨ ਵਾਸਤੇ ਜਾਂਦੇ ਸੀ। 12 ਸਾਲ ਗੁਰੂ ਦੀ ਆਗਿਆ ਵਿੱਚ ਰਹਿ ਕੇ ਗਾਗਰ ਭਰੀ, 12 ਸਾਲ ਗੁਰੂ ਦੀ ਆਗਿਆ ਵਿੱਚ ਰਹਿ ਕੇ ਗਾਗਰ ਢੋਈ। ਅੱਜ 12 ਸਾਲਾਂ ਬਾਅਦ ਪ੍ਰੀਖਿਆ ਦੀ ਘੜੀ ਪੈ ਗਈ, ਬਰਸਾਤ ਹੁੰਦੀ ਹੈ, ਬਿਜਲੀ ਲਸ਼ਕ ਰਹੀ ਹੈ। ਰਾਤ ਦੇ ਸਮੇਂ ਗੁਰੂ ਅਮਰਦਾਸ ਮਹਾਰਾਜ ਗਾਗਰ ਭਰਨ ਵਾਸਤੇ ਜਾ ਰਹੇ ਨੇ। ਬਹੁਤ ਜ਼ੋਰਾਂ ਨਾਲ ਮੀਂਹ ਪੈਂਦਾ ਹੈ, ਬੜਾ ਠੰਡ ਦਾ ਟਾਈਮ ਸੀ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਅੱਜ ਵੇਖਿਆ ਕੇਰਾ ਤਾਂ ਮਨ ਡਰ ਗਿਆ, ਮਨਾ ਅੱਜ ਤਾਂ ਮੀਂਹ ਪੈਂਦਾ, ਅੱਜ ਰਹਿਣ ਦੇ। ਆਪਾਂ ਵੀ ਕਹਿੰਦੇ ਨੇ ਵੀ ਅੱਜ ਤਾਂ ਬਰਸਾਤ ਹੁੰਦੀ ਹੈ, ਛੱਡ ਪਰੇ, ਕੀ ਜਾਣਾ ਗੁਰਦੁਆਰੇ, ਅੱਜ ਨਹਾਉਣਾ ਨਹੀਂ, ਰਹਿਣ ਦੇ, ਮੀਂਹ ਪੈਂਦਾ, ਆਪਾਂ ਨਹਾ ਕੇ ਕੀ ਲੈਣਾ, ਠੰਡ ਲੱਗ ਜਾਊ। ਪਰ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਇੱਥੇ ਹੀ ਪਰਖ ਕਰਦਾ ਗੁਰੂ, ਇੱਥੇ ਹੀ ਦੇਖਦਾ ਪਰਖ ਕੇ ਵੀ ਕਿੰਨਾ ਕੁ ਗੁਰੂ ਨੂੰ ਪਿਆਰ ਕਰਦੇ ਨੇ। ਆਖੋ ਸਤਨਾਮ। ਕਿੰਨਾ ਕੁ ਮੇਰੇ ਨਾਲ ਪਿਆਰ ਹੈ ਇਹਨਾਂ ਦਾ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਜਦੋਂ ਗੁਰੂ ਪ੍ਰੀਖਿਆ ਪਾਉਂਦਾ ਨਾ, ਫਿਰ ਮਰਜ਼ੀ ਬੜੇ ਪਾਸ ਹੁੰਦੇ ਨੇ। ਇਸੇ ਕਰਕੇ ਗੁਰੂ ਅਮਰਦਾਸ ਮਹਾਰਾਜ ਬੜੇ ਪਿਆਰ ਵਿੱਚ ਨਾਲੇ ਗਾਗਰ ਲਈ ਜਾਂਦੇ ਨੇ। ਕਹਿੰਦੇ ਅੱਜ ਮੇਰੇ ਗੁਰੂ ਨੇ ਮੈਨੂੰ ਪਰਖਿਆ ਹੈ, ਅੱਜ ਵੇਖਦਾ ਪਰਖ ਕੇ ਮੇਰੇ ਕੰਮ ਆਉਂਦਾ ਕਿ ਨਹੀਂ ਆਉਂਦਾ। ਕਿਤੇ ਡਰਦਾ ਨਹੀਂ ਜਾਂਦਾ ਮੀਂਹ ਤੋਂ, ਬਰਸਾਤ ਤੋਂ, ਠੰਡ ਤੋਂ, ਅੱਜ ਪਰਖ ਹੋਣੀ ਹੈ। ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਾਰਜ ਜੀਵੜੇ। ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਾਰਜ ਜੀਵੜੇ।
ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ,
ਹੁੰਦੇ ਮਰ ਜੀਵੜੇ, ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ।
ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਕਸੌਟੀ ਤੇਰੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ।
ਪਿਆਰੇ ਜੀ, ਪਾਸ ਹੁੰਦੇ ਮਰ ਜੀਵੜੇ। ਪਿਆਰਿਓ, ਪਾਸ ਹੁੰਦੇ ਮਰ ਜੀਵੜੇ।